ਜਦੋਂ ਮੇਰਾ ਖਿਆਲ ਉੱਧਰ ਚਲਾ ਜਾਂਦਾ ਕਿ ਸਾਡੇ ਜਿਹੜੇ ਲੋਕ ਨੇ, ਸਾਡਾ ਜਿਹੜਾ ਯੂਥ ਹੈ ਜਾਂ ਸਾਡੇ ਜਿਹੜੇ ਮਾਂ-ਬਾਪ ਨੇ, ਸਾਡੇ ਜਿਹੜੇ ਬਜ਼ੁਰਗ ਨੇ ਘਰਾਂ ਦੇ ਵਿੱਚ ਬੈਠੇ, ਉਹ ਇਸ ਚੀਜ਼ ਨੂੰ ਜਦੋਂ ਲੈ ਕੇ ਭਟਕਦੇ ਆ ਤਾਂ ਮੈਨੂੰ ਦੁੱਖ ਹੁੰਦਾ ਵੀ ਯਾਰ ਤਿੰਨ ਚਾਰ ਹਜ਼ਾਰ ਰੁਪਇਆ ਤਾਂ ਲੈਬ ਵਾਲੇ ਨੂੰ ਉਹਨਾਂ ਨੇ ਊਂ ਦੇਤਾ, ਉਸ ਲੈਬ ਵਾਲੇ ਨੂੰ ਦੇਤਾ ਜਿਹਨੂੰ ਉਹ ਜਾਣਦੇ ਵੀ ਨਹੀਂ।
ਹੂੰ।
ਅੱਗੇ ਹੁੰਦਾ ਸੀ ਸਾਡੇ ਆਂਢ ਗੁਆਂਢ 'ਚ ਲੈਬ ਹੁੰਦੀਆਂ ਸੀ, ਸਾਨੂੰ ਪਤਾ ਹੁੰਦਾ ਸੀ ਵੀ ਆਹ ਫਲਾਣੇ ਬਈ ਆਹ ਮਿਹਰ ਸਿੰਘ ਦਾ ਮੁੰਡਾ, ਉਹਨੇ ਲੈਬ ਟੈਕਨੀਸ਼ੀਅਨ ਦਾ ਕੋਰਸ ਕੀਤਾ, ਉਹਨੇ ਟੈਸਟ ਕਰਨੇ ਆ। ਮਿਹਰ ਸਿੰਘ ਦੇ ਮੁੰਡੇ ਨੂੰ ਵੀ ਪਤਾ ਹੁੰਦਾ ਸੀ ਵੀ ਇਹ ਸਾਡੀ ਲੱਭੂ ਲੱਭੂ ਦੇ ਘਰੋਂ ਤਾਈ ਆਈ ਆ, ਇਹਦਾ ਮੈਂ ਟੈਸਟ ਕਰਨਾ ਹੈ ਜੀ।
ਹੂੰ। ਆਏ ਹਾਏ।
ਅਤੇ ਉਹਨੂੰ ਵੀ ਐਂ ਹੁੰਦਾ ਸੀ ਮੇਰੀ ਤਾਈ ਦਾ ਟੈਸਟ, ਨਾਲ ਚਾਰ ਮਜ਼ਾਕ ਕਰਦੇ, ਤਾਈ ਕੀ ਹੋ ਗਿਆ, ਲੱਗਦੀ ਤਾਂ ਹੈ ਨਹੀਂ, ਬੁੜੀ ਹੋ ਗਈ ਲੱਗਦੀ ਹੈ, ਵੀਹ ਗੱਲਾਂ ਉਹ ਵੀ ਕਹਿੰਦੀ ਸੀ ਚੁੱਪ ਕਰ ਵੇ ਢਹਿ ਜਣਿਆ। ਪਰ ਇਹੋ ਜਿਹੀਆਂ ਗੱਲਾਂ ਜਦੋਂ ਹੁੰਦੀਆਂ ਘਰੇਲੂ ਪਰਿਵਾਰਕ, ਅੱਧਾ ਮਰੀਜ਼ ਤਾਂ ਉਹੀ ਠੀਕ ਹੋ ਜਾਂਦਾ ਸੀ।
ਹੂੰ।
ਹੁਣ ਉਹਨੂੰ ਐਂ ਨਹੀਂ ਪਤਾ ਕਿਹਨੇ ਤੁਹਾਡਾ ਖੂਨ ਲੈ ਲਿਆ ਸਵੇਰੇ ਆ ਕੇ, ਕਿੱਥੇ ਹੋ ਗਿਆ ਟੈਸਟ ਹੋਣ ਲਈ, ਕਿਹਨੇ ਤੁਹਾਨੂੰ ਰਿਪੋਰਟ ਦਿੱਤੀ ਹੈ, ਕੁਛ ਨਹੀਂ ਪਤਾ, ਚੱਲੀ ਜਾ ਰਿਹਾ। punjabi ਦੀ ਕਹਾਵਤ ਹੈ, ਅੰਨੇ ਨੂੰ ਬੋਲਾ ਘੜੀਸੀ ਜਾਂਦਾ, ਉਹਨੂੰ ਸੁਣਦਾ ਨਹੀਂ, ਉਹਨੂੰ ਦਿਖਦਾ ਨਹੀਂ, ਖਿੱਚੀ ਤੁਰੇ ਫਿਰਦੇ ਆ। ਅਤੇ ਇਸ ਕਰਕੇ ਜਿਹੜੀ ਸਿਹਤ ਹੈ ਸਾਡੀ ਡੇ ਬਾਈ ਡੇ ਡੁੱਬਦੀ ਜਾ ਰਹੀ ਆ। ਹੁਣ ਸੁਭਾਸ਼ ਗੋਇਲ ਤੁਹਾਡੇ ਮੂਹਰੇ ਬੈਠਾ, ਵਾਲ ਵੀ ਉਹੀ ਨੇ, ਇੱਕ ਵਾਰੀ ਵੀ ਡਾਈ ਨਹੀਂ ਕੀਤੇ।
ਹੂੰ। ਹੂੰ।
ਜਿੰਨੀ ਕੁ ਖੇਤੀ ਇਸ ਉਮਰ 'ਚ ਹੋਣੀ ਚਾਹੀਦੀ ਹੈ, ਸੱਠਾਂ ਨੂੰ ਕ੍ਰੋਸ ਕਰ ਰਹੇ ਹਾਂ, ਇੰਨੀ ਕੁ ਖੇਤੀ ਵਧੀਆ ਹੈਗੀ ਆ। ਅਤੇ ਸਿਹਤ ਵੀ ਬਾਬੇ ਦੀ ਕਿਰਪਾ। ਅੱਜ ਦੀ ਡੇਟ 'ਚ ਵੀ ਅਠਾਰਾਂ ਘੰਟੇ ਲੋਕਾਂ ਨੂੰ ਸੇਵਾ ਦਾ ਮੌਕਾ, ਸੇਵਾ ਕਰੀਦੀ ਆ ਲੋਕਾਂ ਦੀ। ਔਰ ਲੋਕ ਜਾਣਦੇ ਨੇ, ਜਿਹੜੇ ਮੇਰੇ ਕੋਲ ਆਉਂਦੇ ਨੇ, ਉਹ ਮੈਨੂੰ ਕਹਿ ਕੇ ਜਾਂਦੇ ਨੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਜਦ ਕਹਿੰਦੇ ਨੇ ਵੀ ਗੋਇਲ ਸਾਹਿਬ ਬਾਰਾਂ ਵੱਜ ਗਏ, ਤੁਸੀਂ ਉਵੇਂ ਹਰੇ ਭਰੇ ਪਏ ਹੋ, ਅਸੀਂ ਤਾਂ ਸੁੰਗੜ ਕੇ ਬੈਠੇ ਬੈਠੇ। ਮੈਂ ਕਹਿੰਦਾ ਵੀ ਮੈਂ ਹਰਿਆ ਭਰਿਆ ਜਿਹੜਾ ਬੈਠਾ, ਤੁਹਾਡੀ ਸਾਰਿਆਂ ਦੀਆਂ ਦੁਆਵਾਂ ਨੇ ਤਾਂ ਮੈਂ ਬੈਠਾ।
ਹੂੰ। ਹੂੰ।
ਲੇਕਿਨ ਇੱਕ ਚੀਜ਼ ਸਭ ਤੋਂ ਬੜੀ ਆ, ਮੈਂ ਤੁਹਾਡੀ ਪੇਟ ਵਾਲੀ ਗੱਲ 'ਤੇ ਆ ਰਿਹਾ। ਪੇਟ ਸਾਡਾ ਬਿਮਾਰ ਕਿਉਂ ਆ? ਪੇਟ ਸਾਡਾ ਇਸ ਲਈ ਬਿਮਾਰ ਆ, ਅਸੀਂ ਕਾੜਨੀ ਦਾ ਦੁੱਧ ਪੀਣਾ ਭੁੱਲ ਗਏ।
ਹੂੰ।
ਅਸੀਂ ਮਿੱਟੀ ਦੀ ਹਾਂਡੀ ਦੇ ਵਿੱਚ ਅਤੇ ਮਿੱਟੀ ਦੇ ਚੁੱਲ੍ਹੇ 'ਤੇ ਬਣੀ ਹੋਈ ਦਾਲ ਸਬਜ਼ੀ ਖਾਣੀ ਭੁੱਲ ਗਏ, ਹਾਰੇ ਦੀ ਦਾਲ।
ਹਾਰੇ ਦੀ ਦਾਲ। ਹੂੰ।
ਫਿਰ ਅਸੀਂ ਉਹ ਭੁੱਲ ਗਏ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਆਹ ਸਾਗ ਹੈ ਜੀ ਸਰ੍ਹੋਂ ਦਾ ਬਣਿਆ ਹੋਇਆ, ਦਸ ਦਿਨ ਪਿਆ ਰਹਿੰਦਾ ਸੀ ਹਾਂਡੀ 'ਚ, ਖਰਾਬ ਨਹੀਂ ਸੀ ਹੁੰਦਾ। ਹੁਣ ਕੁੱਕਰ 'ਚ ਸੀਟੀਆਂ ਮਾਰ ਮਾਰ ਕੇ ਤਾਂ ਸਾਗ ਬਣਾਉਂਦੇ ਹੋ, ਫਿਰ ਚਾਰ ਦਿਨ ਖਾਣ ਤੋਂ ਬਾਅਦ ਆਪ ਸੀਟੀਆਂ ਮਾਰਦੇ ਹੋ।
ਗੋਇਲ ਜੀ, ਦੋ ਮਿੰਟ ਦੇ ਵਿੱਚ ਦਾਲ ਬਣ ਰਹੀ ਹੈ ਅੱਜ ਕੱਲ੍ਹ ਘਰਾਂ ਦੇ ਵਿੱਚ, ਦਾਲ ਸਬਜ਼ੀ ਦੋ ਮਿੰਟਾਂ ਦੇ ਵਿੱਚ।
ਦਾ ਹਾਂ ਹਾਂ ਚਾਰ ਘੰਟੇ ਮੰਗਦੀ ਹੈ ਦਾਲ,
ਫਿਰ ਕਿੱਦਾਂ ਸਿਹਤ ਠੀਕ ਰਹਿ ਜਾਏਗੀ, ਪੇਟ ਕਿੱਦਾਂ ਠੀਕ ਰਹਿ ਜਾਏਗਾ?
ਮਤਲਬ ਹੀ ਨਹੀਂ। ਹਾਂ, ਆ ਕੇ ਲੋਕੀ ਮੈਨੂੰ ਕਹਿਣਗੇ ਗੋਇਲ ਸਾਹਿਬ ਵੀ ਖਾਈ ਪੀਣ ਦਾ ਤਾਂ ਠੀਕ ਹੈ, ਫਿਰ ਨਹੀਂ ਸਮਝ ਆਉਂਦੀ। ਮੈਂ ਕਿਹਾ ਕੀ ਖਾਂਦੇ ਹੋ? ਅਸੀਂ ਤਾਂ ਜੀ ਘਰ ਦੀ ਦਾਲ ਸਬਜ਼ੀ ਰੋਟੀ। ਮੈਂ ਕਿਹਾ ਕਾਹਦੇ 'ਚ ਬਣਾਉਂਦੇ ਹੋ ਜੀ? ਕੁੱਕਰ 'ਚ ਬਣਦੀ ਆ। ਕੁੱਕਰ ਕਿਹੜੇ ਧਾਤੂ ਦਾ? ਉਹ ਤਾਂ ਜੀ ਐਲੂਮੀਨੀਅਮ ਦਾ ਹੀ ਆ।
ਬੜਾ ਦੁਖਾਂਤ ਹੈ ਜੀ।
ਫਿਰ ਸਵੇਰੇ ਜਿਹੜੀ ਪਹਿਲੀ ਚਾਹ ਬਣਦੀ ਆ, ਉਹ ਐਲੂਮੀਨੀਅਮ ਦੇ ਭਾਂਡੇ 'ਚ ਬਣ ਰਹੀ ਆ।
ਹੂੰ।
ਇਸ ਕਰਕੇ ਨਾ ਸਾਡਾ ਪੇਟ ਜਿਹੜਾ ਹੈਗਾ ਇਹ ਬਰਦਾਸ਼ਤ ਕਰ ਰਿਹਾ, ਕਿਉਂਕਿ ਸਾਡੀ ਜਿਹੜੀ ਇੱਕ ਬਾਡੀ ਹੈ, ਇਹ ਆਪਣੇ ਗ੍ਰੰਥਾਂ 'ਚ ਲਿਖਿਆ ਹੋਇਆ ਕਿ ਸਾਡੀ ਬਾਡੀ ਆਪਣੇ ਆਪ ਦੇ ਉੱਤੇ ਦਸ ਗੁਣਾ ਜ਼ਿਆਦਾ ਤਸ਼ੱਦਦ ਸਹਿ ਸਕਦੀ ਆ।
ਦਸ ਗੁਣਾ ਜ਼ਿਆਦਾ।
ਹਾਂ, ਤੁਸੀਂ ਦੇਖਿਆ ਨੀ, ਇੱਕ ਬੰਦਾ ਆਪਾਂ ਦੇਖਦੇ ਹਾਂ ਕਈ ਵਾਰੀ, ਆਪਾਂ ਨੂੰ ਐਗਜ਼ਾਮਪਲਾਂ ਦਿਖਦੀਆਂ ਨੇ ਵੀ ਇਹ ਸਾਡੇ ਨਾਲ ਪੜ੍ਹਦਾ ਹੁੰਦਾ ਸੀ, ਸੁੱਕਿਆ ਜਿਹਾ ਹੁੰਦਾ ਸੀ, ਅੱਜ ਐਡਾ ਮੋਟਾ ਹੋ ਗਿਆ।
ਹੂੰ।
It means ਸਾਡੀ ਬਾਡੀ ਇੰਨਾ ਫੈਲ ਸਕਦੀ ਆ।
ਹੂੰ।
ਇਹਦੇ ਸੈੱਲ ਦੇ ਵਿੱਚ ਗਿਆਰਾਂ ਗੁਣਾ ਐਕਸਟਰਾ ਵਧਣ ਦੀ ਤਾਕਤ ਆ, ਮਤਲਬ ਰੱਬ ਨੇ ਉਨੀ ਸਪੇਸ ਛੱਡੀ ਹੋਈ ਆ।
ਹੂੰ। ਹੂੰ।
ਤੇ ਉਸੇ ਤਰ੍ਹਾਂ ਇਹ ਦਸ ਗੁਣਾ ਸ਼ਰਿੰਕ ਵੀ ਹੋ ਸਕਦੀ ਆ।
ਸ਼ਰਿੰਕ ਵੀ ਹੋ ਸਕਦੀ ਆ।
ਇਹ ਸਾਡੀ ਬਾਡੀ ਆ। ਹੁਣ ਤਾਂ ਆਪਾਂ ਫਿਲਮਾਂ 'ਚ ਦੇਖਦੇ ਹਾਂ ਜਿਵੇਂ ਆਮੀਰ ਖਾਨ,
ਮੈਨੂੰ ਵਧੇ ਹੋਏ ਨੂੰ ਤੁਸੀਂ ਸ਼ਰਿੰਕ ਕੀਤਾ ਹੈ ਜੀ, ਉਹ ਮੈਂ ਬਾਅਦ ਚ ਦੱਸਾਂਗਾ ਜੀ ਕਿਵੇਂ ਹੋਇਆ।
ਹਾਂ ਜਿਵੇਂ ਹਾਂ ਜਿਵੇਂ ਅਮੀਰ ਖਾਨ ਦੇਖੋ ਤੁਸੀਂ, ਐਡਾ ਮੋਟਾ ਹੋ ਜਾਂਦਾ ਫਿਲਮ ਬਣਾਉਣ ਲੱਗੇ, ਫਿਰ ਪਤਲਾ ਵੀ ਹੁੰਦਾ।
ਹਾਂ, ਦੇਖ ਲਓ, ਬਿਲਕੁਲ।
ਇਸੇ ਤਰ੍ਹਾਂ ਸਲਮਾਨ ਖਾਨ ਦੇਖੋ, ਕਈ ਵਾਰੀ ਐਂ ਲੱਗਣਗੇ, ਫਿਰ ਪਤਲੇ ਹੁੰਦੇ ਨੇ।
ਹਾਂ। ਹੂੰ।
ਇਹ ਇਹ ਸਿਸਟਮ ਸਾਡੀ ਬਾਡੀ ਜਿਹੜੀ ਹੈ, ਇਹ ਸਟ੍ਰੈਚ ਹੁੰਦੀ ਆ।
ਹੂੰ।
ਤਾਂ ਇਸੇ ਤਰ੍ਹਾਂ ਇਹਦੇ ਵਿੱਚ ਇੰਨੀ ਕੁ ਸ਼ਕਤੀ ਹੈਗੀ ਆ ਬਰਦਾਸ਼ਤ ਕਰਨ ਦੀ। ਜਿਵੇਂ ਦਾਰੂ ਪੀਣ ਵਾਲੇ ਦਾ ਲੀਵਰ ਬਰਦਾਸ਼ਤ ਕਰਦਾ, ਇੱਕ ਦਿਨ ਥੱਕ ਜਾਂਦਾ, ਫਿਰ ਉਹਦਾ ਬ੍ਰੇਨ ਦਾ ਹਾਰਮੋਨ ਸਿਸਟਮ ਥੱਕ ਜਾਂਦਾ, ਫਿਰ ਉਹਦੇ ਹੱਥ ਪੈਰ ਕੰਬਣ ਲੱਗ ਜਾਂਦੇ ਨੇ, ਫਿਰ ਉਹ ਦਾਰੂ ਦਾ ਗਲਾਸ ਵੀ ਐਂ ਐਂ ਕਰ ਕਰਕੇ ਚੱਕ ਕੇ ਐਂ ਅੱਧਾ ਡੁੱਲ ਜਾਂਦਾ, ਅੱਧਾ ਪੀ ਲੈ ਅੱਧਾ ਪੀ ਲੈਂਦਾ, ਅੱਧਾ ਡੁੱਲ ਜਾਂਦਾ।
ਹੂੰ। ਹੂੰ। ਬਿਲਕੁਲ, ਹੱਥ ਕੰਬਦੇ ਨੇ ਜੀ। ਹੂੰ।
ਮਤਲਬ ਉਹ ਫਿਰ ਬਾਡੀ ਕੀ ਕਰਦੀ ਹੈ, ਅਖੀਰ ਆਪਦਾ ਕੰਮ ਛੱਡੀ ਜਾਂਦੀ ਹੈ, ਪਰ ਉਹ ਨਹੀਂ ਹਟਦਾ।